ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕੁੱਤੀ ਚੋਰਾਂ ਨਾਲ ਰਲੀ ਹੈ, ਕੁੱਤੀ ਚੋਰਾਂ ਨਾਲ ਰਲੀ ਹੈ। ਇੱਕ ਦਿਨ ਚ ਪੰਜ ਪੰਜ ਚੋਰੀਆਂ, ਇੱਕ ਦਿਨ ਚ ਪੰਜ ਪੰਜ ਚੋਰੀਆਂ।
ਸੁਬਾਹ ਮੈਂ ਸ਼ੌਪ 'ਤੇ ਆਇਆ ਜੀ ਅਤੇ ਮੈਂ ਤਾਲੇ ਖੋਲ੍ਹਣ ਲੱਗਿਆ ਜੀ ਅਤੇ ਤਾਲੇ ਪਹਿਲਾਂ ਹੀ ਮੇਰੇ ਭੰਨੇ ਵੇ ਸੀਗੇ ਜੀ ਦੁਕਾਨ ਦੇ। ਅਤੇ ਮੈਂ ਬ੍ਰਦਰ ਨੂੰ ਫੋਨ ਕੀਤਾ ਕਿ ਤੁਸੀਂ ਸਫਾਈ ਤਾਂ ਨਹੀਂ ਕਰਕੇ ਗਏ ਦੁਕਾਨ ਦੀ, ਪਰ ਮੈਂ ਜੋ ਸ਼ਟਰ ਚੁੱਕਿਆ ਜੀ ਉਹਦੇ ਵਿੱਚ ਮੇਰਾ ਸਾਰਾ ਸਮਾਨ ਖਿਲਰਿਆ ਪਿਆ ਸੀ ਜੀ। ਦੁਕਾਨ ਦੇ ਗੱਲੇ ਗੁੱਲੇ ਸਾਰੇ ਸਾਈਡ 'ਤੇ ਸਿੱਟੇ ਪਏ ਸੀਗੇ ਜੀ, ਜਿਹਦੇ ਵਿੱਚ ਮੇਰਾ ਕੈਸ਼ ਪਿਆ ਸੀਗਾ ਜੀ 25-30 ਹਜ਼ਾਰ ਰੁਪਈਆ ਜੀ ਅਤੇ ਮੇਰੇ ਘੱਟੋ ਘੱਟ 30 ਤੋਂ 35 ਕੰਬਲ ਜਿਹੜੇ ਡਬਲ ਬੈੱਡ ਦੇ ਸੀਗੇ ਜੀ, ਹੈਵੀ ਕੰਬਲ, ਉਹ ਮੇਰੇ ਗਾਇਬ ਸੀਗੇ ਜੀ।
ਕੋਈ ਸੀਸੀ ਫੁਟੇਜ ਵਗੈਰਾ ਵੀ ਸਾਹਮਣੇ ਆਈ ਹੈ ਜੀ?
ਉਹ ਨਾਲ ਵਾਲੇ ਸ਼ੌਪ ਹੈਗੀ ਹੈ ਜੀ ਮੋਬਾਈਲਾਂ ਦੀ ਜੀ, ਉਹਦੇ ਵਿੱਚ ਇੱਕ ਗੱਡੀ ਆਈ ਹੈ ਜੀ ਬਰੀਜਾ ਕਾਰ। ਬਰੀਜਾ ਕਾਰ ਮੇਰੀ ਦੁਕਾਨ ਦੇ ਅੱਗੇ ਖੜ੍ਹੀ ਹੈ ਜੀ, ਉਹਦੇ ਵਿੱਚ ਸਾਰੀ ਆਈ ਹੈ ਜੀ।
ਕੀ ਮੰਗ ਕੀ ਹੈ, ਡਿਮਾਂਡ ਕੀ ਹੈ ਤੁਹਾਡੀ ਹੁਣ?
ਮੰਗ ਤਾਂ ਵੀਰ ਜੀ ਸਾਡੀ ਇਹੀ ਹੈ ਕਿ ਹਰ 10 ਦਿਨਾਂ ਬਾਅਦ, 15 ਦਿਨਾਂ ਬਾਅਦ ਗਿੱਦੜਬਾਹਾ ਮੰਡੀ ਦੇ ਵਿੱਚ ਚੋਰੀ ਹੋ ਰਹੀ ਹੈ, ਜਿਹਦੇ ਵਿੱਚ ਕੋਈ ਕਿਸੇ ਦੀ ਸੁਣਵਾਈ ਹੈ ਨਹੀਂ ਜੀ, ਕੋਈ ਕਿਸੇ ਦੀ ਸੇਫਟੀ ਹੈ ਨਹੀਂ ਜੀ। ਸਾਡੀ ਤਾਂ ਇਹੀ ਮੰਗ ਹੈ ਜੀ ਕਿ ਵੱਧ ਤੋਂ ਵੱਧ ਇਹਦੇ ਪ੍ਰਤੀ ਕਾਰਵਾਈ ਕੀਤੀ ਜਾਵੇ। ਅੱਜ 5 ਚੋਰੀਆਂ ਹੋਈਆਂ ਜੀ ਮੰਡੀ ਦੇ ਵਿੱਚ, ਜਿਹਦੇ ਪ੍ਰਤੀ ਕੋਈ ਪ੍ਰਸ਼ਾਸਨ ਦਾ ਧਿਆਨ ਹੈ ਨਹੀਂ।
ਮੈਂ ਗਿੱਦੜਬਾਹਾ ਭਾਰੂ ਚੌਂਕ 'ਚ ਵਿੱਕੀ ਮੈਡੀਕਲ ਹਾਲ ਦੇ ਨਾਮ ਤੇ ਕੈਮਿਸਟ ਸ਼ੋਪ ਚਲਾਉਂਦਾ। ਸਾਡੇ ਅੱਜ ਭਾਰੂ ਚੌਂਕ ਤੋਂ ਲੈ ਕੇ ਇੱਧਰ ਧਰਮਸ਼ਾਲਾ ਚੌਂਕ ਵੱਲ ਨੂੰ ਲਗਾਤਾਰ 4 ਚੋਰੀਆਂ ਹੋਈਆਂ, ਜਿਹੜੀਆਂ ਕਿ ਸਾਡੇ ਨੋਟਿਸ 'ਚ ਆਈਆਂ ਅਜੇ ਤੱਕ। ਹੋ ਸਕਦਾ ਕੋਈ ਇੱਕ ਅੱਧੀ ਵੱਧ ਵੀ ਹੋਈ ਹੋਵੇ। ਪਹਿਲਾਂ ਵਿੱਕੀ ਮੈਡੀਕਲ ਹਾਲ ਤੇ ਤਾਲੇ ਤੋੜੇ ਚੋਰਾਂ ਨੇ, ਜੋ ਕੁਛ ਸਾਡੇ ਗੱਲਿਆਂ 'ਚ ਪਿਆ ਸੀ ਸਾਰਾ ਕੁਛ ਹੂੰਝ ਕੇ ਲੈ ਗਏ। ਫਿਰ ਉਸ ਤੋਂ ਬਾਅਦ ਗਰਗ ਮੈਡੀਕਲ ਹਾਲ, ਉਸ ਦੇ ਨਾਲ ਹੀ ਬਾਂਸਲ ਗਾਰਮੈਂਟ ਹੈ ਤੇ ਲਾਸਟ ਚੌਥਾ ਪਤਾ ਲੱਗਿਆ ਪੰਜਾਬ ਮੈਡੀਕਲ ਹਾਲ ਧਰਮਸ਼ਾਲਾ ਚੌਂਕ ਦੇ ਵਿੱਚ। ਇਹ ਸਾਰੇ ਮਤਲਬ ਤਾਂ ਇੱਕੋ ਇੱਕ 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 ਵਾਰ 'ਚ ਚੋਰਾਂ ਨੇ ਇੱਕੋ ਟਾਈਮ ਤੇ ਤਕਰੀਬਨ 5 ਵਜੇ ਦਾ ਟਾਈਮ ਹੈ ਜਿਹਦੇ ਵਿੱਚ ਇਕੱਠੀਆਂ ਚੋਰੀਆਂ ਕੀਤੀਆਂ ਇਹ।
ਪੰਜਾਬ ਮੈਡੀਕਲ ਹਾਲ ਤੇ ਕੈਮਰਿਆਂ ਦੇ ਵਿੱਚ ਚੋਰ ਆਏ ਐ, ਚੌਂਕੀਦਾਰ ਵੀ ਮਗਰ ਪਿਆ ਉਹਨਾਂ ਦੇ, ਪਰ ਉਹਨਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਵਧੇ ਹੋਏ ਐ ਵੀ ਉਹ ਜਮਾਂ ਬੇਖਬਰ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਜਮਾਂ ਚੈਨ ਦੀ ਨੀਂਦ ਸੁੱਤਾ ਹੋਇਆ। ਜੇ ਪੁਲਿਸ ਕੋਲੇ ਜਾਂਦੇ ਐ ਤਾਂ ਇੱਕ ਸਿੰਪਲ ਨੰਬਰ ਲਗਾ ਕੇ ਸਾਨੂੰ ਮੋੜ ਦਿੱਤਾ ਜਾਂਦਾ ਹੈ, ਨਾ ਤਾਂ ਕੋਈ ਸਾਡੀ ਰਪਟ ਦਰਜ ਕੀਤੀ ਜਾਂਦੀ ਹੈ, ਨਾ ਕੋਈ ਸਾਨੂੰ ਆਸ਼ਵਾਸਨ ਦਿੱਤਾ ਜਾਂਦਾ ਤੇ ਨਾ ਹੀ ਅੱਜ ਤੱਕ ਜਿੰਨੀਆਂ ਵੀ ਚੋਰੀਆਂ ਹੋਈਆਂ ਕੋਈ ਚੋਰ ਪੁਲਿਸ ਪ੍ਰਸ਼ਾਸਨ ਵੱਲੋਂ ਫੜਿਆ ਗਿਆ।
ਵਿੱਕੀ ਜੀ, ਅੱਜ ਮਾਰਕੀਟ ਵੱਲੋਂ ਧਰਨਾ ਦਿੱਤਾ ਗਿਆ ਹੈਗਾ।
ਕਿੰਨਾ ਕੁ ਨੁਕਸਾਨ?
ਮਾਰਕੀਟ ਵੱਲੋਂ ਤਾਂ ਧਰਨਾ ਇਸੇ ਗੱਲ ਦਾ ਹੀ ਦਿੱਤਾ ਗਿਆ ਜੀ ਵੀ ਜੇ ਅਸੀਂ ਆਪਦੀਆਂ ਦੁਕਾਨਾਂ, ਸਾਡਾ ਜਾਨ ਮਾਲ ਸੁਰੱਖਿਅਤ ਹੀ ਹੈ ਨਹੀਂਗਾ, ਫਿਰ ਅਸੀਂ ਇੱਥੇ ਮਤਲਬ ਕੀ ਕਰ ਰਹੇ ਹਾਂ? ਫਿਰ ਅਸੀਂ ਦੁਕਾਨਾਂ ਬੰਦ ਕਰਕੇ ਆਪਦਾ ਧਰਨੇ ਤੇ ਬੈਠੇ ਹਾਂ।
ਕਿੰਨੀ ਕੁ ਨਗਦੀ ਦਾ ਨੁਕਸਾਨ ਹੋਇਆ ਹੈ?
ਨੁਕਸਾਨ ਦੀ ਗੱਲ ਕਰੀਏ ਤਾਂ ਤੁਹਾਡੀ ਦੁਕਾਨ ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਿੰਨਾ ਕੁ ਹੋਇਆ ਨਗਦੀ ਦਾ?
ਨੁਕਸਾਨ ਦਾ ਤਾਂ ਜੀ ਅੰਦਾਜ਼ਾ ਇਸ ਗੱਲ ਤੋਂ ਲਾ ਲਓ ਵੀ ਜੋ ਕੁਝ ਸਾਡੇ ਗੱਲਿਆਂ ਦੇ ਵਿੱਚ ਪਿਆ ਸੀ ਉਹ ਸਾਰਾ ਕੁਝ ਲੈ ਗਏ। ਜੇ ਹੁਣ ਉਹ 5000 ਸੀ ਤਾਂ ਵੀ ਲੈ ਜਾਂਦੇ, ਜੇ ਉਹ 50,000 ਹੁੰਦਾ ਉਹ ਵੀ ਲੈ ਜਾਂਦੇ। ਜਦੋਂ ਚੋਰਾਂ ਨੇ ਇੱਕ ਚੀਜ਼ ਹੀ ਧਾਰ ਲਈ।
ਸਮਾਨ ਦੀ ਗੱਲ ਕਰੀਏ, ਸਮਾਨ ਵੀ ਲੈ ਕੇ ਗਏ ਆ ਕੋਈ?
ਸਮਾਨ ਵੀ ਥੋੜਾ ਬਹੁਤ ਚੱਕਿਆ ਹੀ ਹੈ ਜੀ, ਬਾਕੀ ਇੰਨਾ ਕੁਝ ਤਾਂ ਦੇਖਿਆ ਹੀ ਨਹੀਂ। DVR ਜਿਵੇਂ ਗਰਗ ਮੈਡੀਕਲ ਹਾਲ ਤੋਂ DVR ਚੋਰੀ ਹੋਇਆ, ਪੰਜਾਬ ਮੈਡੀਕਲ ਹਾਲ ਤੋਂ ਕੁਝ ਦਵਾਈਆਂ ਚੋਰੀ ਹੋਈਆਂ, ਕੁਝ ਕਾਸਮੈਟਿਕ ਦਾ ਸਮਾਨ ਹੈ। ਮਤਲਬ ਪੰਜ ਪੰਜ ਚੋਰੀਆਂ ਇੱਕ ਟਾਈਮ 'ਚ ਅਗਲੇ ਕਰਨਗੇ ਤਾਂ ਜੀ।
ਦੁਕਾਨਦਾਰਾਂ ਵੱਲੋਂ ਮਾਰਕੀਟ ਬੰਦ ਕੀਤੀ ਗਈ ਹੈ, ਕਿੰਨਾ ਕੁ ਚਿਰ ਜਿਹੜੀ ਇਹ ਬੰਦ ਰਹੇਗੀ?
ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੇ ਧਰਨਾ ਲਾਵਾਂਗੇ ਜੀ। ਸਾਡੀ ਇਹੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਮੈਂ ਤਾਂ ਪ੍ਰਸ਼ਾਸਨ ਨੂੰ, ਅਸੀਂ ਤਾਂ ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ। ਪਹਿਲਾਂ ਵੀ ਮਹੀਨਾ 2 ਮਹੀਨੇ ਹੋਏ, ਮਹੀਨਾ ਕੀ ਹੋਇਆ ਮੈਨੂੰ ਲੱਗਦਾ, ਇਸ ਸੜਕ ਤੇ ਦੋ ਚੋਰੀਆਂ ਹੋਈਆਂ ਸੀਗੀਆਂ ਇਹਨਾਂ ਦੇ, ਉਦੋਂ ਵੀ ਕੋਈ ਉਹਨਾਂ ਦਾ ਪਤਾ ਨਹੀਂ ਲੱਗਿਆ। ਪਰ ਅਜੇ ਤਾਂ ਸਰਦੀ ਸ਼ੁਰੂ ਹੋਈ ਹੈ ਰਾਜੂ ਜੀ, ਕਿ ਨਹੀਂ? ਤੇ ਇਦੂੰ ਮਗਰੋਂ ਤਾਂ ਧੁੰਦਾਂ ਧਾਂਦਾਂ ਆਉਣੀਆਂ ਤੇ ਪਤਾ ਨਹੀਂ ਕੀ ਹਾਲਾਤ ਬਣ ਜਾਣਗੇ, ਸਾਨੂੰ ਤਾਂ ਬਾਹਰ ਨਿਕਲਣਾ ਹੀ ਔਖਾ ਹੋ ਜੂ, ਮੈਨੂੰ ਤਾਂ ਐਂ ਲੱਗਦਾ।
ਟਾਈਮ ਕੀ ਹੈ? 5:15 ਵਜੇ।
ਤੇ ਸਵੇਰੇ ਸਵੇਰੇ 5 ਵਜੇ ਲੋਕ ਵੀ ਉੱਠ ਖੜਦੇ, ਉਦੋਂ ਉਦੋਂ ਚੋਰੀ ਹੋਣੀ ਤਾਂ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਇਹ ਵੀ ਹਾਲਾਤ ਕਿਸ ਤਰ੍ਹਾਂ ਦੇ ਆ ਤੁਸੀਂ ਦੇਖ ਰਹੇ ਹੋ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਕੋਈ ਤਰੀਕਾ ਬਣਾ ਲਓ, ਸਾਨੂੰ ਸੁੱਖ ਦਾ ਸਾਹ ਦਵਾ ਦਿਓ ਸ਼ਹਿਰ ਨਿਵਾਸੀਆਂ ਨੂੰ, ਤਾਂ ਜੋ ਅਸੀਂ ਚੈਨ ਨਾਲ ਰਹਿ ਸਕੀਏ। ਇਹ ਰੋਜ਼-ਰੋਜ਼ ਸਾਡੇ ਤੋਂ ਆਹ ਸ਼ਟਰ ਤੋੜ ਕੇ ਧਰਨਾ ਲਾਉਣਾ ਕੋਈ ਸਾਨੂੰ ਚੰਗਾ ਨਹੀਂ ਲੱਗਦਾਗਾ। ਧਰਨਾ ਲਾਇਆ ਇਹਨਾਂ ਨੇ ਬੰਦਿਆਂ ਨੇ, ਮੈਨੂੰ ਹੁਣ ਪਤਾ ਲੱਗਿਆ ਵੀ ਧਰਨਾ ਲੱਗ ਚੁੱਕਿਆ ਹੈ ਤੇ ਮੈਂ ਵੀ ਆਇਆ ਇਸੇ ਗੱਲ ਦਾ ਮਾਰਾ। ਪਰ ਕਿਸੇ ਦਾ ਜੀ ਨਹੀਂ ਕਰਦਾ ਵੀ ਕੰਮ ਬੰਦ ਕਰਕੇ ਕੋਈ ਧਰਨਾ ਲਾਵੇ। ਤੇ ਮੈਂ ਤਾਂ ਪੁਰਜੋਰ ਬੇਨਤੀ ਕਰ ਸਕਦਾ ਹਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਕਿਸ ਤਰੀਕੇ ਨਾਲ ਸਾਡਾ ਸਹਿਯੋਗ ਚਾਹੀਦਾ ਹੈ। ਕੋਈ ਰਾਤ ਨੂੰ ਠੀਕਰੀ ਪਹਿਰਾ ਲਾਉਣਾ ਹੈ, ਅਸੀਂ ਹਰੇਕ ਤਰ੍ਹਾਂ ਦੇ ਕੰਮ ਕਰਨ ਨੂੰ ਤਿਆਰ ਹੈ, ਪਰ ਸਾਡਾ ਲੋਕਾਂ ਦਾ ਨਾ ਜਿਹੜਾ ਸਹਿਮ ਹੈ ਉਹ ਦੂਰ ਕਰਾ ਦਿਓ ਵੀ ਜਿਹਦੇ ਨਾਲ ਅਸੀਂ ਆਪਦੀ ਚੈਨ ਦੀ ਜ਼ਿੰਦਗੀ ਬਸਰ ਕਰ ਸਕੀਏ, ਨਾ ਕਿ ਅਸੀਂ ਰਾਤ ਨੂੰ ਸੋਚੀਏ ਵੀ ਸਾਡਾ ਤਾਂ ਤੜਕੇ ਪਤਾ ਨਹੀਂ ਤਾਲਾ ਨਾ ਭੰਨਿਆ ਪਿਆ ਹੋਵੇ। ਬੇਨਤੀ ਕਰਦੇ ਹਾਂ ਅਸੀਂ ਤਾਂ।